ਦੀ ਪਾਰਟੀ ਸ੍ਰੋਮਣੀ ਅਕਾਲੀ ਦਲ ਫਤਿਹ, ਜਿਨ੍ਹਾਂ ਦਾ ਕੌਮੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ। ਸਾਡਾ ਜਿਹੜਾ ਸੰਗਠਨ ਆ, ਪੀ ਐਸ ਏ ਸੰਗਠਨ ਬਣਿਆ ਇੱਕ ਤੇਰਾਂ ਪਾਰਟੀਆਂ ਦਾ ਜੀ, ਉਹ ਉਹਨਾਂ ਦੇ ਸਾਂਝੇ ਉਮੀਦਵਾਰ ਅਸੀਂ ਮੈਂ ਲੁਧਿਆਣੇ ਤੋਂ ਖੜ੍ਹਾ ਜੀ। ਇਹ ਸਾਡੇ ਰਾਏ ਸਾਹਿਬ ਉਹਨਾਂ ਦੇ ਵੀ ਪ੍ਰਧਾਨ ਨੇ ਜੀ, ਅਤੇ ਅਸੀਂ ਹੁਣ ਆਪਣਾ ਪ੍ਰੋਗਰਾਮ ਅੱਗੇ ਉਲੀਕਾਂਗੇ। ਸਾਡੀ ਚੜ੍ਹਦੀ ਕਲਾ ਜੀ, ਪਿੰਡਾਂ ਦੇ ਵਿੱਚ ਹੋਰ ਸਾਡੀ ਪੂਰੀ ਵੋਟਾਂ ਪਾਉਣਗੇ ਜੀ ਸਾਨੂੰ, ਅਸੀਂ ਜਾਂਦੇ ਹਾਂ ਜੀ।
ਕਿੰਨੇ ਕਿੰਨੇ ਗਰੁੱਪ ਹੈ ਜਾਂ ਕੋਈ ਹੋਰ ਜੇ ਜਿਹੜਾ ਤੁਹਾਨੂੰ ਸਹਿਯੋਗ
ਪੰਦਰਾਂ ਗਰੁੱਪ ਹੈ ਜੀ, ਪੰਦਰਾਂ ਗਰੁੱਪਾਂ ਦਾ ਸਾਂਝਾ ਉਮੀਦਵਾਰ ਹੈ। ਹਾਂਜੀ,
ਅਹ ਜਿਸ ਤਰ੍ਹਾਂ ਪੰਥ ਦੀਆਂ ਪਾ- ਪੰਥ ਦੇ ਨਾਮ ਤੇ ਪਾਰਟੀਆਂ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹਦੇ ਨਾਲ ਪੰਥ ਦਾ ਨੁਕਸਾਨ ਨਹੀਂ ਹੈ ਜੀ, ਅਲੱਗ-ਅਲੱਗ ਗਰੁੱਪਾਂ।
ਕੋਈ ਸਵਾਲ ਪੁੱਛ ਲੈ ਕੋਈ, ਮਾਈਕ ਲੱਗਿਆ ਹੋਇਆ। ਆਪਣਾ ਹੀ ਹੈ ਬੰਦਾ, ਮਾਈਕ ਪਰ ਸਵਾਲ ਕਰ ਲੈ ਕੋਈ, ਜਵਾਬ ਮੰਗ ਲੈ, ਸਵਾਲ ਕਰ ਕੋਈ
ਨੁਕਸਾਨ ਤਾਂ ਨਹੀਂ ਹੈਗਾ ਜੀ, ਤੇ ਉਹਨਾਂ ਨੂੰ ਨੁਕਸਾਨ ਆ, ਸਾਨੂੰ ਤਾਂ ਕੋਈ ਨੁਕਸਾਨ ਨਹੀਂ। ਉਹਨਾਂ ਨੇ ਦੇਖੋ ਬੇਅਦਬੀ ਦਾ ਕੁਛ ਨਹੀਂ ਕੀਤਾ, ਬੇਅਦਬੀ ਤਿੰਨ ਸੌ ਅਠਾਈ ਸਰੂਪਾਂ ਦਾ ਕੋਈ ਹੱਲ ਨਹੀਂ ਹੈ। ਵੋਟਾਂ ਲੈ ਕੇ ਬਹਿ ਜਾਂਦੇ ਆ, ਮਗਰੋਂ ਬਸ ਚਲੇ ਜਾਂਦੇ ਆ, ਪੰਜ ਸਾਲ ਬਾਅਦ ਫੇਰ ਆ ਜਾਂਦੇ ਆ, ਕੁਛ ਕਰਦੇ ਨਹੀਂ। ਜਨਤਾ ਬਹੁਤ ਪਰੇਸ਼ਾਨ ਆ ਆਪਣੇ।
ਜੇ ਲੋਕ ਤੁਹਾਡਾ ਸਾਥ ਦਿੰਦੇ ਆ ਤਾਂ ਤੁਸੀਂ ਇਹਨਾਂ ਮਸਲਿਆਂ ਦਾ ਹੱਲ ਕਰੋਗੇ?
ਸਵਾਲ ਮੰਗ
ਹਾਂਜੀ, ਕਰਾਂਗੇ ਮਸਲਿਆਂ ਦਾ ਹੱਲ ਜੀ। ਅਸੀਂ ਬੇਅਦਬੀ ਦਾ ਸਾਰਾ ਇਨਸਾਫ ਦਵਾਵਾਂਗੇ, ਤਿੰਨ ਸੌ ਅਠਾਈ ਸਰੂਪਾਂ ਦਾ ਸਾਥ ਸਾਥ ਦਵਾਵਾਂਗੇ।
ਸਵਾਲ ਪੁੱਛ ਪੁੱਛ, ਤੂੰ ਪੁੱਛ, ਤੂੰ ਕੋਈ ਨੀ, ਤੂੰ ਵੀ ਕਰ ਲੈ ਸਵਾਲ। ਫੜ ਲੈ ਮਾਈਕ ਵੀ, ਨਾਲੇ ਨਾਲੇ ਸਵਾਲ ਕਰ ਲੈ ਲਾਲਾ ਨਾਲ।
ਅੱਛਾ, ਬੇਰੁਜ਼ਗਾਰੀ ਜਿਹੜੀ ਆਪਣੇ ਬੱਚੇ ਬਾਹਰ ਜਾ ਰਹੇ ਆ ਜੀ, ਸਾਰਿਆਂ ਦਾ ਅਸੀਂ ਇੱਥੇ ਨੌਕਰੀ ਦਵਾਵਾਂਗੇ ਅਤੇ ਆਪਣਾ ਇਹਨਾਂ ਨੂੰ ਬਿਜ਼ਨਸ ਦੇਵਾਂਗੇ।
ਹੈਲੋ ਟਾਈਮ ਨਾਲ ਲਾ ਲੈ।
ਨਾ ਸਾਡੇ ਕੋਲ ਨੌਕਰੀ ਕੋਈ, ਅਸੀਂ ਘਰ ਘਰ ਜਾਵਾਂਗੇ। ਇਹਨਾਂ ਦਾ ਸਾਰਾ ਆਪਣੇ ਬੱਚੇ ਜਿਹੜੀ ਹਿਜਰਤ ਹੋ ਰਹੀ ਆ, ਜਿਹੜੀ ਫੈਕਟਰੀਆਂ ਬਾਹਰ ਜਾ ਰਹੀਆਂ ਨੇ, ਹੌਜ਼ਰੀ ਸਾਰੀ ਬਾਹਰ ਚਲੇਗੀ, ਕੋਈ ਇੱਥੇ ਸਪੋਰਟ ਨਹੀਂ ਕਰਦਾ ਹੌਜ਼ਰੀ ਦੀ, ਤੁਹਾਡੇ ਸਾਹਮਣੇ ਹੈ ਜੀ। ਆਪਣੇ ਆਪ ਸਾਰੇ ਲੋਕੀ ਪੰਜ ਸਾਲ ਬਾਅਦ ਵੋਟਾਂ ਲੈ ਕੇ ਆਉਂਦੇ ਆ, ਵਾਅਦੇ ਕਰਕੇ ਚਲੇ ਜਾਂਦੇ ਆ, ਝੂਠੇ ਵੋਟੂ ਸਰਕਾਰਾਂ ਤੁਸੀਂ ਆਪ ਹੀ ਦੇਖ ਲਓ। ਬਾਕੀ ਲੋਕ ਅੱਜ ਬਹੁਤ ਵੋਟਰ ਬਹੁਤ ਸਮਝਦਾਰ ਆ, ਉਹਨਾਂ ਦੀ ਗੱਲਾਂ ਜਾਣ 'ਚ ਆਉਣੇ ਵਾਲੇ ਨਹੀਂ ਹੈਗੇ।
ਲੱਗ ਰਿਹਾ ਕਿ ਲੱਗ ਰਿਹਾ ਕਿ ਰਵਾਇਤੀ ਪਾਰਟੀਆਂ ਤੋਂ ਹਟ ਕੇ ਜਿਹੜਾ ਹੈ ਇਸ ਵਾਰ ਜਿਹੜਾ ਹੈ VOTING ਕਰਨਗੇ ਲੋਕ।
ਹਾਂਜੀ, ਵੋਟ ਵੋਟ ਕਰਨਗੇ ਜੀ ਐਤਕੀ, ਬਹੁਤ ਬਦਲਾਅ ਜੀ। ਹਾਂਜੀ, ਹੁਣ ਦੇਖੋ ਇੱਕ ਵਾਰ ਇੱਕ ਮੌਕਾ ਹੋਰ ਦਿਓ, ਤੇ ਇਹਨਾਂ ਨੇ ਆਪਣੇ ਲਾਰਾ ਲਾਇਆ ਸੀ ਆਮ ਆਦਮੀ ਪਾਰਟੀ ਨੇ, ਦੇਖੋ ਤੂੰ ਮੌਕਾ ਲੈ ਕੇ ਕੀ ਕੀਤਾ ਉਹਨਾਂ ਨੇ। ਜਦੇ ਪੈਦਲ ਜਾਂਦੇ ਸੀ ਵਿਧਾਨ ਸਭਾ 'ਚ, ਬਿਜਲੀ ਫ੍ਰੀ ਨਾਲ ਕੀ ਹੋ ਜਾਊਗਾ ਜੀ?
ਪਰ ਉਹ ਕਹਿੰਦੇ ਬਿਜਲੀ ਫ੍ਰੀ ਕਰ ਦਿੱਤੀ।
ਜਾਂ ਨੌਕਰੀ ਹੈ ਨਹੀਂ, ਕੰਮ ਹੈ ਨਹੀਂ, ਬਿਜਲੀ ਬਿਜਲੀ ਕੀ ਕਰਾਂਗੇ ਫ੍ਰੀ ਕਰਕੇ? ਸਾਨੂੰ ਤਾਂ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਮੰਗਤੇ ਬਣਾ ਲਿਆ,
ਆਵਾਜ਼ ਵਾਸਤੇ ਮਾਈਕ ਉੱਪਰ ਰੱਖ ਮੇਰੇ ਵਾਲਾ।
ਮੰਗਤੇ ਬਣ ਗਏ ਅਸੀਂ, ਜਦ ਕਿ ਪੰਜਾਬ ਸੋਨੇ ਦੀ ਚਿੜੀ ਸੀ, ਬਾਹਰ ਸਾਰਾ ਸਮਾਨ ਦਿੰਦੇ ਸੀ ਆਪਾਂ, ਤੇ ਹੁਣ ਆਪਾਂ ਮੰਗਤੇ ਬਣੇ ਹੋਏ। ਆਪ ਦੇਖ ਲਓ, ਕੰਮ ਦੇਵੇ ਨਾ, ਮਿਹਨਤ ਕਰੇ, ਕੰਮ ਦੇਵੇ ਪੰਜਾਬ ਦੇ ਲੋਕਾਂ ਨੂੰ। ਤੇ ਬੱਚੇ ਹੁਣ ਬਾਹਰ ਧੱਕੇ ਖਾ ਰਹੇ ਆ, ਤੁਹਾਡੇ ਸਾਹਮਣੇ ਆ।
ਮੈਂ ਜੋਗਿੰਦਰ ਰਾਏ, ਬਹੁਜਨ ਮੁਕਤੀ ਪਾਰਟੀ ਦਾ ਮੈਂ ਸੂਬੇ ਦਾ ਵਾਈਸ ਪ੍ਰਧਾਨ ਹਾਂ। ਅਸੀਂ ਪੰਜਾਬ ਦੇ ਵਿੱਚ ਕੋਸ਼ਿਸ਼ ਕੀਤੀ ਆ ਬਈ ਕੁਝ ਗਰੁੱਪਾਂ ਨੂੰ, ਕੁਝ ਦਲਾਂ ਨੂੰ, ਬਾਕੀ ਸਮਾਜਿਕ ਸੰਗ- ਸੰਗਠਨਾਵਾਂ ਨੂੰ ਇਕੱਠਿਆਂ ਕਰਕੇ ਅਸੀਂ ਇੱਕ ਸਾਂਝੇ ਉਮੀਦਵਾਰ ਦੇ ਤੌਰ ਦੇ ਉੱਤੇ ਸਰਦਾਰ ਕਿਰਪਾਲ ਸਿੰਘ ਅ, ਕਪੂਰੀ ਜੀ ਨੂੰ ਲੁਧਿਆਣੇ ਦਾ ਅਸੀਂ ਉਮੀਦਵਾਰ ਬਣਾਇਆ। ਇਹ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਉਮੀਦਵਾਰ ਨੇ ਔਰ ਆਜ਼ਾਦ ਚੋਣ ਲੜ ਰਹੇ ਨੇ। ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਚ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਔਰ ਪੰਥ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਸ- ਭਾਰਤੀ ਸੰਵਿਧਾਨ ਦੇ ਮੁਤਾਬਕ ਅਸੀਂ ਇਸ ਦੇਸ਼ ਦੇ ਵਿੱਚ ਰਾਜ ਚਾਹੁੰਦੇ ਹਾਂ। ਔਰ ਮੌਜੂਦਾ ਪਾਰਟੀਆਂ ਜਿਹੜੀਆਂ ਅੱਜ ਤੱਕ ਰਾਜ ਕਰਦੀਆਂ ਰਹੀਆਂ ਨੇ, ਉਹ ਸੰਵਿਧਾਨ ਨੂੰ ਪਰੇ ਸੁੱਟ ਕੇ ਸਹੁੰ ਤਾਂ ਸੰਵਿਧਾਨ ਦੀ ਖਾਂਦੀਆਂ ਨੇ, ਔਰ ਜਦੋਂ ਐਮਐਲਏ, ਐਮਪੀ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣ ਜਾਂਦੇ ਨੇ ਤਾਂ ਉਹ ਸੰਵਿਧਾਨ ਦੇ ਅਨੁਸਾਰ ਕੰਮ ਨਹੀਂ ਕਰਦੇ। ਔਰ ਇਹ ਗੱਲ ਜਿਹੜੀ ਹੈ ਭਾਰਤ ਨੂੰ ਬਹੁਤ ਜ਼ਿਆਦਾ ਪਿੱਛੇ ਲਿਜਾ ਰਹੀ ਹੈ। ਤੇ ਅਸੀਂ ਕਪੂਰੀ ਜੀ ਨੂੰ ਆਪਣਾ ਸਾਂਝਾ ਉਮੀਦਵਾਰ ਬਣਾਇਆ। ਅਸੀਂ ਪਹਿਲਾਂ ਪੰਜਾਬ ਦੇ ਵਿੱਚ ਔਰ ਪੰਜਾਬ ਤੋਂ ਬਾਅਦ ਅਸੀਂ ਪੂਰੇ ਭਾਰਤ ਦੇ ਵਿੱਚ ਇੱਕ ਤੀਜਾ ਫਰੰਟ ਖੜਾ ਕਰਕੇ ਇਹ ਚੋਣ ਲੜ ਰਹੇ ਹਾਂ ਔਰ ਅਸੀਂ ਉਮੀਦ ਕਰਦੇ ਹਾਂ। ਅ, ਲੁਧਿਆਣੇ, ਆਪਣੇ ਪੰਜਾਬ ਦੇ ਵਿੱਚ ਅਸੀਂ ਤੇਰਾਂ ਤੇ ਤੇਰਾਂ ਹੀ ਉਮੀਦਵਾਰ ਜਿਹੜੇ ਆ ਆਪ, ਹਾਂ, ਚੌਦਾਂ ਵਿੱਚ ਨਾ ਟੋਕਿਆ ਕਰੋ, ਚੌਦਵਾਂ ਉਮੀਦਵਾਰ ਤਾਂ ਚੰਡੀਗੜ੍ਹ ਦਾ, ਪੰਜਾਬ ਦੇ ਤੇਰਾਂ ਉਮੀਦਵਾਰ ਨੇ। ਸੋ ਇਹ ਗੱਲ ਜਿਹੜੀ, ਇਹ ਜਿਹੜੇ ਉਮੀਦਵਾਰ ਨੇ, ਇਹ ਸਾਡੀ ਇੱਕ ਸਾਂਝੀ ਸੋਚ ਦੇ ਉਮੀਦਵਾਰ ਨੇ, ਜਿਨ੍ਹਾਂ ਵਿੱਚ ਭਾਈ ਅੰਮ੍ਰਿਤਪਾਲ ਵੀ ਸਾਡੀ ਇਸ ਵਿਚਾਰਧਾਰਾ ਨੂੰ ਅ, ਮੰਨਦਿਆਂ ਹੋਇਆਂ ਉਹ ਸੰਵਿਧਾਨ ਦੀ ਸਹੁੰ ਖਾ ਕੇ ਉਹਨੇ ਕਾਗਜ਼ ਭਰੇ ਨੇ। ਔਰ ਇਹ ਸਾਰੀ ਜਿਹੜੀ ਸੋਚ ਹੈ ਪੂਰੇ ਪੰਜਾਬ ਵਿੱਚ ਪਹਿਲਾਂ ਬਦਲਾਂਗੇ ਔਰ ਪੰਜਾਬ ਦੀ ਸੋਚ ਨੂੰ ਪੂਰੇ ਭਾਰਤ ਵਿੱਚ ਅਸੀਂ ਲਿਜਾ ਕੇ ਲਾਗੂ ਕਰਨ ਦੀ ਕੋਸ਼ਿਸ਼ ਕਰਾਂਗੇ।